ਇੰਡੀਅਨ ਪ੍ਰੀਮੀਅਰ ਲੀਗ ਯਾਨੀ ਕਿ I P L ਦੋ ਹਜ਼ਾਰ ਪੱਚੀ ਦੇ ਚੌਂਤੀਵੇਂ ਮੈਚ ਦੇ ਵਿੱਚ ਪੰਜਾਬੀਆਂ ਨੇ ਬੱਲੇ-ਬੱਲੇ ਕਰਵਾ ਦਿੱਤੀ ਹੈ। ਤਾਂ ਰਾਇਲ ਚੈਲੰਜਰ ਬੰਗਲੌਰ ਦਾ ਸਾਹਮਣਾ Punjab Kings ਦੇ ਨਾਲ ਹੋਇਆ ਤੇ ਇਹ ਮੈਚ ਪੰਜਾਬ ਨੇ ਪੰਜ ਵਿਕਟਾਂ ਦੇ ਨਾਲ ਜਿੱਤ ਲਿਆ। ਹਾਲਾਂਕਿ ਇਸ ਮੈਚ ਦੇ ਵਿੱਚ ਬਾਰਿਸ਼ ਨੇ ਰੁਕਾਵਟ ਪਾਉਣ ਦੀ ਕੋਸ਼ਿਸ਼ ਕੀਤੀ, ਪਰੰਤੂ ਗਰਾਊਂਡ ਸਟਾਫ ਦੀ ਕੜੀ ਮਿਹਨਤ ਤੋਂ ਬਾਅਦ ਇਹ ਮੈਚ ਹੋ ਸਕਿਆ ਤੇ ਚੌਦਾਂ ਓਵਰਾਂ ਦੇ ਇਸ ਮੈਚ ਵਿੱਚ ਪੰਜਾਬ ਨੇ ਬੰਗਲੌਰ ਨੂੰ ਪੰਜ ਵਿਕਟਾਂ ਦੇ ਨਾਲ ਹਰਾ ਦਿੱਤਾ ਤੇ ਇਹ ਸੱਤ ਮੈਚਾਂ ਦੇ ਵਿੱਚ ਬੰਗਲੌਰ ਦੀ ਚੌਥੀ ਹਾਰ ਸੀ। ਉੱਥੇ ਹੀ ਪੰਜਾਬ ਦੀ ਸੱਤ ਮੈਚਾਂ ਦੇ ਵਿੱਚ ਇਹ ਪੰਜਵੀਂ ਜਿੱਤ ਰਹੀ ਹੈ। ਤਾਂ ਰਾਇਲ ਚੈਲੰਜ ਬੰਗਲੌਰ ਨੇ ਆਪਣੇ ਘਰੇਲੂ ਮੈਦਾਨ ਦੇ ਵਿੱਚ ਇਹ ਲਗਾਤਾਰ ਤੀਜਾ ਮੈਚ ਹਾਰਿਆ। ਤਾਂ ਟੀਚੇ ਦਾ ਪਿੱਛਾ ਕਰਦਿਆਂ Punjab Kings ਦੀ ਸ਼ੁਰੂਆਤ ਵੀ ਚੰਗੀ ਨਹੀਂ ਰਹੀ। ਪ੍ਰਿਆਂਸ਼ ਆਰੀਆ ਅਤੇ ਪ੍ਰਭ ਸਿਮਰਨ ਸਿੰਘ, ਜੋ ਕਿ ਇੰਪੈਕਟ ਸਬ ਪਲੇਅਰ ਵਜੋਂ ਆਏ ਸਨ, ਉਹ ਕੁਝ ਖਾਸ ਨਹੀਂ ਕਰ ਸਕੇ ਤੇ ਪ੍ਰਭ ਸਿਮਰਨ ਸਿੰਘ ਤੇਰਾਂ ਦੌੜਾਂ ਬਣਾਉਣ ਤੋਂ ਬਾਅਦ ਭੁਵਨੇਸ਼ਵਰ ਕੁਮਾਰ ਦੀ ਗੇਂਦ ਤੇ ਆਊਟ ਹੋ ਗਿਆ, ਜਦੋਂ ਕਿ ਪ੍ਰਿਆਂਸ਼ ਆਰੀਆ ਨੂੰ ਸੋਲਾਂ ਦੌੜਾਂ ਦੇ ਨਿੱਜੀ ਸਕੋਰ ਦੇ ਉੱਤੇ ਤੇਜ਼ ਗੇਂਦਬਾਜ਼ ਜੋਸ਼ ਹੇਜ਼ਲਵੁੱਡ ਨੇ ਆਊਟ ਕੀਤਾ। ਤਾਂ ਇਸ ਤੋਂ ਬਾਅਦ ਕਪਤਾਨ ਅਈਅਰ ਅਤੇ ਵਿਕਟਕੀਪਰ ਬੱਲੇਬਾਜ਼ ਜੋਸ਼ ਇੰਗਲਿਸ਼ ਨੇ ਮਿਲ ਕੇ ਪੰਜਾਬ ਦਾ ਸਕੋਰ ਪੰਜਾਹ ਤੋਂ ਪਾਰ ਪਹੁੰਚਾ ਦਿੱਤਾ, ਪਰੰਤੂ ਜੋਸ਼ ਹੇਜ਼ਲਵੁੱਡ ਨੇ ਅੱਠਵੇਂ ਓਵਰ ਦੇ ਵਿੱਚ ਕਪਤਾਨ ਅਈਅਰ ਅਤੇ ਜੋਸ਼ ਇੰਗਲਿਸ਼ ਨੂੰ ਆਊਟ ਕਰਕੇ ਬੰਗਲੌਰ ਦੀ ਜਿੱਤ ਦੀਆਂ ਉਮੀਦਾਂ ਨੂੰ ਜਗਾ ਦਿੱਤਾ। ਤਾਂ ਇੱਥੇ ਨਿਹਾਲ ਵਡੇਰਾ ਤੇ ਸ਼ਸ਼ਾਂਕ ਸਿੰਘ ਦੇ ਵਿਚਕਾਰ ਅਠਾਈ ਦੌੜਾਂ ਦੀ ਸਾਂਝੇਦਾਰੀ ਹੁੰਦੀ ਹੈ, ਜਿਸ ਨੇ ਪੰਜਾਬ ਨੂੰ ਜਿੱਤ ਦੇ ਨੇੜੇ ਪਹੁੰਚਾ ਦਿੱਤਾ ਤੇ ਬਾਅਦ ਦੇ ਵਿੱਚ ਸ਼ਸ਼ਾਂਕ ਵੀ ਆਊਟ ਹੋ ਗਿਆ। ਤਾਂ ਮਾਰਕਸ ਸਟੋਇਨਿਸ ਵੱਲੋਂ ਲਾਏ ਗਏ ਛੱਕੇ ਨੇ ਪੰਜਾਬ ਦੇ ਦਰਸ਼ਕਾਂ ਨੂੰ ਆ ਭੰਗੜੇ ਪਾਉਣ ਦੇ ਲਈ ਮਜਬੂਰ ਕਰ ਦਿੱਤਾ। ਤਾਂ ਆਪਣੇ ਘਰੇਲੂ ਮੈਦਾਨ ਦੇ ਵਿੱਚ ਖੇਡ ਰਹੀ ਬੰਗਲੌਰ ਦੀਆਂ ਉਮੀਦਾਂ ਦੇ ਉੱਤੇ ਪਾਣੀ ਫਿਰ ਗਿਆ। ਤਾਂ ਇਹ ਪਾਣੀ ਬਰਸਾਤ ਨੇ ਨਹੀਂ ਬਲਕਿ ਪੰਜਾਬ ਦੀ ਟੀਮ ਨੇ ਫੇਰ ਦਿੱਤਾ ਹੈ, ਕਿਉਂਕਿ ਬੰਗਲੌਰ ਲਗਾਤਾਰ ਆਪਣੇ ਘਰੇਲੂ ਮੈਦਾਨ ਦੇ ਵਿੱਚ ਹਾਰ ਰਿਹਾ ਤੇ ਇਸ ਵਾਰ ਪੰਜਾਬ ਵੱਲੋਂ ਵੱਡੀ ਜਿੱਤ ਦਰਜ ਕੀਤੀ ਗਈ ਹੈ। ਤਾਂ ਬੰਗਲੌਰ ਦੇ ਚਿੰਨਾਸਵਾਮੀ ਸਟੇਡੀਅਮ 'ਚ ਦਰਸ਼ਕਾਂ ਦੇ ਹਜੂਮ ਨੇ ਗਰਾਊਂਡ ਸਟਾਫ ਦਾ ਮਨੋਬਲ ਵੀ ਵਧਾਇਆ ਤੇ ਬਰਸਾਤ ਨੇ ਇਸ ਮੈਚ ਉੱਤੇ ਪਾਣੀ ਫੇਰਨ ਦੇ ਵਿੱਚ ਕੋਈ ਵੀ ਕਸਰ ਬਾਕੀ ਨਹੀਂ ਛੱਡੀ ਸੀ, ਪਰੰਤੂ ਗਰਾਊਂਡ ਸਟਾਫ ਦੀ ਕੜੀ ਮਿਹਨਤ ਅੱਗੇ ਮੀਂਹ ਵੀ ਹਾਰ ਗਿਆ। ਤਾਂ ਗਰਾਊਂਡ ਦੇ ਵਿੱਚ ਇਸ ਮੈਚ ਦਾ ਲੁਤਫ ਉਠਾਉਣ ਆਏ ਦਰਸ਼ਕਾਂ ਨੂੰ ਇੱਕ ਵਾਰ ਤਾਂ ਲੱਗਿਆ ਕਿ ਸ਼ਾਇਦ ਇਹ ਮੈਚ ਨਹੀਂ ਹੋ ਸਕਦਾ ਤੇ ਮੈਚ ਦੇਖਣ ਵਾਸਤੇ ਦਰਸ਼ਕਾਂ ਨੇ ਜੋ ਵੀ ਟਿਕਟ ਖਰੀਦੇ ਸਨ, ਉਹ ਵੀ ਬੇਕਾਰ ਜਾਣ ਦਾ ਖਤਰਾ ਮੰਡਰਾ ਰਿਹਾ ਸੀ। ਤਾਂ ਬਾਹਰ ਦਰਸ਼ਕਾਂ ਦੇ ਨਾਲ-ਨਾਲ ਗਰਾਊਂਡ ਸਟਾਫ ਨੇ ਵੀ ਸਬਰ ਰੱਖਿਆ ਤੇ ਜਦੋਂ ਹੀ ਮੀਂਹ ਹਟਿਆ ਤਾਂ ਦਰਸ਼ਕਾਂ ਦੀ ਆ ਖੁਸ਼ੀ ਦਾ ਕੋਈ ਵੀ ਟਿਕਾਣਾ ਨਾ ਰਿਹਾ ਤੇ ਬਾਅਦ ਦੇ ਵਿੱਚ ਗਰਾਊਂਡ ਸਟਾਫ ਨੇ ਕ੍ਰਿਕਟ ਮੈਦਾਨ ਨੂੰ ਪੂਰੀ ਤਰ੍ਹਾਂ ਖੇਡਣ ਦੇ ਲਈ ਤਿਆਰ ਕਰ ਦਿੱਤਾ। ਤਾਂ ਮੀਂਹ ਨੇ ਇਸ ਮੈਚ ਦੇ ਵਿੱਚ ਰੁਕਾਵਟ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਚ ਦੇਖਣ ਆਏ ਦਰਸ਼ਕਾਂ ਦੀ ਅਰਦਾਸ ਤੇ ਗਰਾਊਂਡ ਸਟਾਫ ਦਾ ਸਬਰ ਕੰਮ ਆਇਆ। ਜਦੋਂ ਦੋਵੇਂ ਟੀਮਾਂ ਮੈਦਾਨ ਦੇ ਵਿੱਚ ਆਈਆਂ ਤਾਂ ਦਰਸ਼ਕ ਖੁਸ਼ੀ ਦੇ ਵਿੱਚ ਝੂਮ ਉੱਠੇ। ਤਾਂ ਪੰਜਾਬ ਨੇ ਟਾਸ ਜਿੱਤਿਆ ਤੇ ਪਹਿਲਾਂ ਫੀਲਡਿੰਗ ਕਰਨ ਦਾ ਫੈਸਲਾ ਕੀਤਾ। ਤਾਂ ਬੰਗਲੌਰ ਦੀ ਟੀਮ ਨੂੰ ਸਪੋਰਟ ਕਰਨ ਆਏ ਦਰਸ਼ਕਾਂ ਦੀ ਖੁਸ਼ੀ ਜ਼ਿਆਦਾ ਦੇਰ ਤੱਕ ਟਿਕ ਨਹੀਂ ਸਕੀ, ਕਿਉਂਕਿ ਬੰਗਲੌਰ ਦੀ ਸ਼ੁਰੂਆਤ ਬੇहद ਮਾੜੀ ਰਹੀ। ਦੋਵੇਂ ਓਪਨਰ ਸਸਤੇ ਦੇ ਵਿੱਚ ਆਊਟ ਹੋ ਗਏ। ਤਾਂ ਦਰਸ਼ਕਾਂ ਨੂੰ ਸਭ ਤੋਂ ਜ਼ਿਆਦਾ ਧੱਕਾ ਉਦੋਂ ਲੱਗਾ ਜਦੋਂ Virat Kohli ਛੱਕਾ ਮਾਰਨ ਦੇ ਚੱਕਰ ਦੇ ਵਿੱਚ ਕੈਚ ਆਊਟ ਹੋ ਗਿਆ। ਤਾਂ ਚੌਦਾਂ ਓਵਰ ਦੇ ਇਸ ਮੈਚ ਵਿੱਚ ਬੰਗਲੌਰ ਨੇ ਰਿਗੜਦਿਆਂ ਰਿਗੜਦਿਆਂ ਚੁਰਾਨਵੇਂ ਦੌੜਾਂ ਬਣਾ ਲਈਆਂ ਤੇ ਹੁਣ ਪੰਜਾਬ ਦੀ ਵਾਰੀ ਸੀ। ਤਾਂ ਪੰਜਾਬ ਦੇ ਦੋਵੇਂ ਓਪਨਰ ਗਰਾਊਂਡ ਦੇ ਵਿੱਚ ਆਉਂਦੇ ਨੇ ਤੇ ਸੰਭਲ ਕੇ ਖੇਡਣਾ ਸ਼ੁਰੂ ਕਰ ਦਿੰਦੇ ਨੇ, ਪਰੰਤੂ ਪ੍ਰਭ ਸਿਮਰਨ ਸਿੰਘ ਆਊਟ ਹੋ ਗਿਆ ਤੇ ਉਸਦੇ ਮਗਰ ਹੀ ਪਿਛਲੇ ਮੈਚ ਦਾ ਸ਼ਤਕਵੀਰ ਪ੍ਰਿਆਂਸ਼ ਆਰੀਆ ਵੀ ਚੱਲਦਾ ਬਣਿਆ। ਤਾਂ Punjab Kings ਦਾ ਕਪਤਾਨ ਅਈਅਰ ਵੀ ਕੁਝ ਖਾਸ ਨਹੀਂ ਕਰ ਸਕਿਆ। ਤਾਂ ਦੇਖਦੇ ਹੀ ਦੇਖਦੇ Punjab Kings ਦੇ ਪੰਜ ਖਿਡਾਰੀ ਆਊਟ ਹੋ ਗਏ। ਤਾਂ ਬੰਗਲੌਰ ਦੇ ਦਰਸ਼ਕਾਂ ਨੂੰ ਕੁਝ ਆਸ ਬੱਝੀ ਕਿ ਸ਼ਾਇਦ ਇਹ ਮੈਚ ਬੰਗਲੌਰ ਦੀ ਝੋਲੀ ਦੇ ਵਿੱਚ ਪੈ ਜਾਵੇਗਾ, ਪਰ ਨਿਹਾਲ ਵਡੇਰਾ ਦੇ ਇਰਾਦੇ ਕੁਝ ਹੋਰ ਸਨ। ਨਿਹਾਲ ਵਡੇਰਾ ਦੀ ਪਾਰੀ ਨੇ ਬੰਗਲੌਰ ਦੀਆਂ ਉਮੀਦਾਂ ਦੇ ਉੱਤੇ ਪਾਣੀ ਫੇਰ ਦਿੱਤਾ। ਤਾਂ ਇਸ ਮੈਚ ਦੇ ਵਿੱਚ ਖੂਬ ਪਾਣੀ ਫਿਰਿਆ। ਪਹਿਲਾਂ ਇੰਦਰ ਦੇਵਤਾ ਨੇ ਗਰਾਊਂਡ ਦੇ ਵਿੱਚ ਪਾਣੀ ਫੇਰਿਆ ਤੇ ਬਾਅਦ ਦੇ ਵਿੱਚ ਪੰਜਾਬ ਨੇ ਬੰਗਲੌਰ ਦੀਆਂ ਉਮੀਦਾਂ ਉੱਤੇ ਪਾਣੀ ਫੇਰ ਦਿੱਤਾ, ਕਿਉਂਕਿ ਬੰਗਲੌਰ ਆਪਣੇ ਘਰੇਲੂ ਮੈਦਾਨ ਦੇ ਵਿੱਚ ਇਹ ਮੈਚ ਖੇਡ ਰਹੀ ਸੀ ਤੇ ਘਰੇਲੂ ਦਰਸ਼ਕਾਂ ਦੀਆਂ ਉਮੀਦਾਂ ਨੂੰ ਪੰਜਾਬ ਨੇ ਇੱਕ ਵਾਰ ਫਿਰ ਤੋਂ ਤੋੜ ਕੇ ਰੱਖ ਦਿੱਤਾ।